ਗਿਆਰਾਂ ਮੋਟਰਾਂ ਚੋਰੀ ਹੋਈਆਂ ਜੀ। ਗਿਆਰਾਂ ਮੋਟਰ ਤੋਂ ਵਿੱਚ ਆਪਣੇ ਆਪ ਕੈਮਰੇ ਵੀ ਜਿਹੜੇ ਵਿੱਚ ਵਿੱਚੋਂ ਡੀ ਵੀ ਆਰ ਲਾਹ ਕੇ ਲੈ ਗਏ। ਹੋ ਸਕਦਾ ਉਹਨਾਂ ਦੀ ਕੋਈ ਵੀਡੀਓ ਬਣ ਗਈ ਹੋਵੇ, ਉਹਨਾਂ ਨੂੰ ਨਾ ਪਤਾ ਹੋਵੇ ਉੱਪਰ ਕੈਮਰੇ ਚੱਲਦੇ ਸੀਗੇ। ਅਸੀਂ ਤਾਂ ਆਪਦੀ ਸੇਫਟੀ ਵਾਸਤੇ ਵੀ ਕਾਫੀ ਖਰਚਾ ਕੀਤਾ ਸੀ। ਅੰਦਰ ਇਨਵਰਟਰ ਸੀਗਾ, ਜਦੋਂ ਬਿਜਲੀ ਚਲੀ ਜਾਂਦੀ ਸੀ ਵੀ ਕੈਮਰੇ ਲਗਾਤਾਰ ਚੱਲਦੇ ਰਹਿਣ। ਅਤੇ ਬੜਾ ਮੁਸ਼ਕਿਲ ਹੈ ਜੀ। ਪਹਿਲਾਂ ਵੀ ਦੋ ਹਜ਼ਾਰ ਸਤਾਰਾਂ 'ਚ ਵੀ ਹਰ ਸਾਲ ਹੀ ਕਹਿੰਦੇ ਸਿਆਲਾਂ ਦੇ ਵਿੱਚ, ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਚੋਰੀ ਹੁੰਦੀਆਂ ਮੋਟਰਾਂ।
ਬਾਈ ਜੀ, ਅਸੀਂ ਫੱਤਣ ਵਾਲਾ ਪਿੰਡ ਦੇ ਕਿਸਾਨ ਇਕੱਠੇ ਹੋਏ ਹਾਂ ਜੀ। ਰਾਤ ਸਾਡੇ ਪਿੰਡ ਇੱਥੇ ਗਿਆਰਾਂ ਮੋਟਰਾਂ ਚੋਰੀ ਹੋਈਆਂ ਹੈਗੀਆਂ ਤੇ ਗਿਆਰਾਂ ਮੋਟਰਾਂ ਵਿੱਚ ਇੱਕ ਵਾਟਰ ਵਰਕਸ ਦੀ ਮੋਟਰ ਜਿਹੜੇ ਪਿੰਡ ਨੂੰ ਪਾਣੀ ਦਿੰਦੀ ਹੈ ਜੀ। ਤੇ ਚੋਰ ਇੰਨੇ ਬੇਖੌਫ ਹੋ ਕੇ ਆਏ। ਇੱਕ ਇੱਥੇ ਕਿਸਾਨ ਨੇ ਕੈਮਰੇ ਵੀ ਲਾਏ ਹੋਏ ਸੀ ਖੇਤ ਆਪਦੀ ਸਹੂਲਤ ਵਾਸਤੇ, ਨਿਗਰਾਨੀ ਵਾਸਤੇ। ਕੈਮਰੇ ਵੀ ਲੈ ਗਏ ਤੇ ਉਹਦਾ ਡੀ ਵੀ ਆਰ ਵੀ ਭੰਨ ਕੇ ਲੈ ਗਏ ਜੀ। ਤੇ ਖੜਕਾ ਹੋਈ ਗਿਆ ਜੀ। ਤੇ ਨੇੜੇ ਮੰਡੀ ਵੀ ਹੈਗੀ, ਉਹਨਾਂ ਨੂੰ ਡਰ ਹੀ ਹੈ ਨਹੀਂ ਸੀ। ਵੈਸੇ ਤਾਂ ਰਾਤ ਨੂੰ ਇੱਥੇ ਖੇਤੀ ਖੂਤੀ ਵਾਲੇ ਪੈਲੀ ਵਾਹੁੰਦੇ ਆ ਜੀ, ਪਰ ਕੁਦਰਤੀ ਰਾਤ ਇੱਥੇ ਨੇੜੇ ਨਹੀਂ ਵਾਹ ਰਹੇ ਸੀਗੇ ਤੇ ਕੀ ਪਤਾ ਫੜੇ ਵੀ ਜਾਂਦੇ ਜੀ। ਤੇ ਡੀ ਵੀ ਆਰ ਲਾਉਣ ਦਾ ਮਕਸਦ ਇਹੀ ਹੈ ਉਹਨਾਂ ਦਾ ਵੀ ਕੋਈ ਉਹਨਾਂ ਦੀ ਜਿਹੜੀ ਵਿੱਚ ਆਈਆਂ ਫੋਟੋਆਂ ਮੋਟਰਾਂ ਲਾਉਂਦੀਆਂ ਦੀਆਂ ਵੀ ਅਸੀਂ ਬਚ ਸਕੀਏ। ਚਲੋ ਸਰਕਾਰਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਕੋਈ ਪੀ ਸੀ ਆਰ ਗੱਡੀਆਂ ਚੱਲਣ ਇਹਨਾਂ ਰਸਤਿਆਂ ਤੇ, ਕੋਈ ਲੰਘਦੀ ਹੋਵੇ, ਕੋਈ ਡਰ ਹੋਵੇ ਉਹਨਾਂ ਨੂੰ, ਕਿਉਂਕਿ ਨਾਗਰਿਕਾਂ ਦਾ ਜੀ ਅਸੀਂ ਚੈਨ ਨਾਲ ਰਾਤ ਨੂੰ ਸੌਂ ਤਾਂ ਸਕੀਏ, ਖਾਸ ਕਰਕੇ ਅੰਨਦਾਤਾ।
ਵਜੇ ਲਾ ਲਓ ਰਾਤ ਦੇ ਕਰੀਬ ਪੂਰੀ ਧੁੰਦ ਵਿੱਚ ਚੋਰਾਂ ਨੇ ਗਿਆਰਾਂ ਮੋਟਰਾਂ ਨੂੰ ਅੰਜਾਮ ਦਿੱਤਾ ਜੀ। ਗਿਆਰਾਂ ਮੋਟਰਾਂ ਨੂੰ ਲੈ ਗਏ ਨੇ ਅਤੇ ਬਹੁਤ ਹੋਰਾਂ 'ਤੇ ਵੀ ਟਰਾਈ ਕੀਤੀ ਹੈ, ਕਈਆਂ ਵਿੱਚ ਪੁਲੀਆਂ ਲੱਗੀਆਂ ਸੀ, ਉਹਨਾਂ ਨੇ ਕੋਸ਼ਿਸ਼ ਕੋਈ ਨਹੀਂ ਛੱਡੀ, ਪਰ ਉਹ ਨਾਕਾਮਯਾਬ ਰਹੇ ਕਈਆਂ 'ਚ, ਪਰ ਗਿਆਰਾਂ ਉਹ ਲੈ ਗਏ ਨੇ।
ਅ, ਪਹਿਲਾਂ ਵੀ ਇੱਦਾਂ ਹੋਈਆਂ?
ਤੁਹਾਡੀਆਂ ਕਿੰਨੀਆਂ ਸੀਗੀਆਂ ਤੁਹਾਡੀਆਂ ਕਿੰਨੀਆਂ ਸੀਗੀਆਂ ਮੋਟਰਾਂ ਜੀ?
ਆਪਣੀਆਂ ਤਿੰਨ ਮੋਟਰਾਂ ਸੀਗੀਆਂ ਜੀ।
ਪਹਿਲਾਂ ਵੀ ਚੋਰੀ ਦੀ ਵਾਰਦਾਤਾਂ ਹੁੰਦੀਆਂ, ਪਰ
ਹਾਂਜੀ, ਬਹੁਤ ਹੁੰਦੀਆਂ ਜੀ। ਲਗਭਗ ਜੇ ਸਾਰਾ ਲਮਸਮ ਲਾਈਏ ਤਾਂ ਸੌ ਪਲੱਸ ਮੋਟਰਾਂ ਪਿਛਲੇ ਪੰਜ ਛੇ ਸਾਲਾਂ ਵਿੱਚ ਚੋਰ ਲੈ ਚੁੱਕੇ ਨੇ ਜੀ।
ਕੋਈ ਕਾਰਵਾਈ ਕੋਈ ਉਹਨਾਂ ਦੇ ਉੱਪਰ ਕੋਈ?
ਕਿੰਨੇ ਲੈ ਗਏ?
ਕੋਈ ਕਾਰਵਾਈ ਨਹੀਂ ਜੀ। ਕੰਪਲੇਂਟ ਕਰੇ ਆਈ ਦੀ ਹੈ, ਉੱਥੇ ਵੀ ਮੌਕੇ 'ਤੇ ਐਸ ਐਚ ਓ ਮਿਲੇ ਨਾ ਮਿਲੇ, ਪਰ ਉਹਨਾਂ ਦੀ ਵੇਟ ਕਰਨੀ ਪੈਂਦੀ ਸਗੋਂ ਦੀ ਉੱਥੇ ਵੀ ਫਿਰ ਕੰਪਲੇਂਟ ਲਿਖਾਈ ਦੀ ਹੈ ਅਤੇ ਉਦੋਂ ਬਾਅਦ ਕੋਈ ਨਹੀਂ ਆਉਂਦਾ ਜੀ, ਨਾ ਮੌਕਾ ਵੇਖਣ ਆਉਂਦੇ ਆ, ਨਾ ਬਾਅਦ 'ਚੋਂ ਕੋਈ ਕਾਰਵਾਈ ਹੁੰਦੀ ਹੈ ਅਤੇ ਚੋਰਾਂ ਦੇ
ਹੂੰ।
ਤਿੰਨ ਮੋਟਰਾਂ ਤੋਂ ਤਿੰਨ ਮੋਟਰਾਂ ਤੁਹਾਡੀਆਂ ਲੈ ਕੇ ਗਏ ਨੇ, ਕਿੰਨੀ ਕੁ ਕੀਮਤ ਸੀਗੀ ਤਿੰਨਾਂ ਮੋਟਰਾਂ ਦੀ?
ਹੌਸਲੇ ਬੁਲੰਦ ਹੁੰਦੇ ਜਾਂਦੇ। ਦੇਖੋ ਜੀ, ਅੱਜ ਮੋਟਰ ਦੀ ਪੈਂਤੀ ਤੋਂ ਲੈ ਕੇ ਚਾਲੀ ਪੰਤਾਲੀ ਹਜ਼ਾਰ ਦੇ ਵਿੱਚ ਚੰਗੀ।